ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਸ਼੍ਰੀ ਸਾਲਾਸਰ ਬਾਲਾਜੀ ਧਾਮ ਅਤੇ ਸ਼੍ਰੀ ਖਾਟੂ ਸ਼ਾਮ ਧਾਮ ਲਈ ਪੰਜ ਬੱਸਾਂ ਦਾ ਕਾਫਲਾ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਦੌਰਾਨ ਉਨ੍ਹਾਂ ਨਾਲ ਤਹਿਸੀਲਦਾਰ ਫਗਵਾੜਾ ਬਲਜਿੰਦਰ ਸਿੰਘ ਤੋਂ ਇਲਾਵਾ ਹੋਰ ਆਪ ਆਗੂ ਵੀ ਮੌਜੂਦ ਸਨ। ਇਸ ਮੌਕੇ ਸਰਦਾਰ ਮਾਨ ਨੇ ਕਿਹਾ ਕਿ ਸ਼ਰਧਾਲੂਆਂ ਨੂੰ ਗੁਰਧਾਮਾਂ ਦੇ ਦਰਸ਼ਨ ਕਰਵਾਉਣਾ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਉਪਰਾਲਾ ਕਾਬਲੇ ਤਾਰੀਫ ਹੈ। ਉਨ੍ਹਾਂ ਯਾਤਰਾ ਤੇ ਜਾਣ ਵਾਲੇ ਸਾਰੇ ਹੀ ਸ਼ਰਧਾਲੂਆਂ ਨੂੰ ਵਧਾਈਆਂ ਦਿੰਦਿਆਂ ਕਿਹਾ ਕਿ ਉਹ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਨ ਕਿ ਪਰਮਾਤਮਾ ਉਹਨਾਂ ਦੀਆਂ ਹਰ ਮਨੋਕਾਮਨਾਵਾਂ ਪੂਰੀਆਂ ਕਰੇ।
ਪੰਜਾਬ ਸਰਕਾਰ ਦੀ ਜੋ ਤੀਰਥ ਸਥਾਨਾਂ ਦੀ, ਧਾਰਮਿਕ ਸਥਾਨਾਂ ਦੀ ਯਾਤਰਾ ਹੈ, ਉਹ ਬੜੀ ਹੀ ਫਰੂਟਫੁਲ ਹੈ, ਬੜਾ ਉਤਸ਼ਾਹ ਆ। ਫਗਵਾੜਿਓਂ ਅੱਜ ਪੰਜਵੀਂ ਬੱਸ ਚੱਲੀ, ਹੁਣ ਵੀ ਉਤਸ਼ਾਹ ਆ। ਔਰ ਮੈਂ ਚਾਹੁੰਦਾ ਕਿ ਜਿੰਨੇ ਮੇਰੇ ਨਾਲ ਕੰਮ ਕਰਨ ਵਾਲੇ ਨੇ, ਮੇਰੇ ਵਰਕਰ ਨੇ, ਈਵਨ ਮੇਰਾ ਗਨਮੈਨ ਵੀ ਜਾਵੇ ਇੱਕ ਦਿਨ, ਇਹ ਸਾਰੇ ਸਟਾਫ ਦੀ ਬੱਸ ਭਰ ਕੇ, ਕਿਉਂਕਿ ਇਹ 7 ਦਿਨ ਡਿਊਟੀ ਤੇ ਰਹਿੰਦੇ, ਇਹਨਾਂ ਨੂੰ ਵੀ ਭੇਜਿਆ ਜਾਵੇ। ਇਹਨਾਂ ਨਾਲ ਸਾਡੇ ਸੀਨੀਅਰ ਜਿਹੜੇ ਹੈਗੇ ਜਾਂ ਆਮ ਆਦਮੀ ਪਾਰਟੀ ਦੇ ਲੀਡਰ ਪਾਠਕ ਸਾਹਿਬ ਵੀ ਜਾਣਗੇ। ਤੋ ਅੱਜ ਮੈਨੂੰ ਖੁਸ਼ੀ ਹੈ ਕਿ ਬਹੁਤ ਉਤਸ਼ਾਹ ਆ। ਇਹ ਹਰ ਮਹੱਲੇ ਚੋਂ, 50 ਮਹੱਲੇ ਆ, 50 ਵਾਰਡ ਆ, 50 ਤੋਂ ਇੱਕ ਬੱਸ ਜਾਣਾ ਚਾਹੁੰਦੀ ਹੈ, ਤੇ ਮੇਰੀ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਫਗਵਾੜੇ ਦੇ ਲੋਕ ਬੜੇ ਜਿੱਥੇ ਸੋਸ਼ਲਸ ਨੇ, ਧਾਰਮਿਕ ਨੇ ਔਰ ਪਬਲਿਕ ਦੇ ਕੰਮ, ਸਮਾਜ ਭਲਾਈ ਦੇ ਕੰਮਾਂ 'ਚ ਬੜਾ ਸਾਥ ਲੈਂਦੇ ਨੇ। ਤਿੰਨ ਬੱਸਾਂ ਖਾਟੂ ਸ਼ਾਮ ਬਾਲਾ ਜੀ, ਇੱਕ ਬੱਸ ਸ੍ਰੀ ਹਰਮੰਦਰ ਸਾਹਿਬ ਔਰ ਸ੍ਰੀ ਹਰਮੰਦਰ ਸਾਹਿਬ ਔਰ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਔਰ ਅਨੰਦਪੁਰ ਸਾਹਿਬ, ਇੱਕ ਬੱਸ ਕੀਰਤਪੁਰ ਸਾਹਿਬ, ਨੈਣਾ ਦੇਵੀ, ਜਵਾਲਾ ਜੀ, ਇਹਨਾਂ ਸਾਰੇ ਸਥਾਨਾਂ ਦੇ ਦਰਸ਼ਨ ਕਰਕੇ ਔਰ ਸਾਰਾ ਟੂਰ ਜਿਹੜਾ ਨਾ ਉਹ 2 ਦਿਨ ਦਾ ਹੈਗਾ। ਜਿੰਨਾ ਸਟਾਫ ਇੰਕਲੂਡਿੰਗ ਡਰਾਈਵਰ, ਇੰਸਪੈਕਟਰ ਤੋਂ ਲੈ ਕੇ ਬੜੇ ਕੰਪੀਟੈਂਟ ਨੇ ਔਰ ਇਹ ਵੀ ਐਪਰੀਸ਼ੀਏਸ਼ਨ ਕਰਦੇ ਨੇ ਸਟਾਫ ਤੇ ਮੈਂਬਰ ਵੀ ਸਾਰੇ, ਔਰ ਸਾਡੇ ਜਿਹੜੇ ਯਾਤਰੀ ਜਾਂਦੇ ਉਹ ਵੀ ਬਹੁਤ ਐਪਰੀਸ਼ੀਏਟ ਕਰਦੇ ਨੇ। ਬੀਬੀਆਂ ਜਾਂਦੇ ਨੇ, ਕੀਰਤਨ ਕਰਦੀਆਂ ਜਾਣਗੀਆਂ, ਕੀਰਤਨ ਕਰਦੀਆਂ ਆਉਣਗੀਆਂ। ਕਿਸੇ ਰੁਕਣ ਦੀ ਵਿਵਸਥਾ, ਖਾਣ ਪੀਣ ਦੀ ਵਿਵਸਥਾ ਸਾਰੀ ਸਰਕਾਰ ਨੇ ਵਧੀਆ ਕੀਤੀ ਹੋਈ ਹੈ। ਜਿੱਥੇ ਮੈਂ ਆਪਣੀ ਕੁਰਸੀ ਵੱਲੋਂ, ਕੰਸਟੀਚੁਐਂਸੀ ਹਲਕੇ ਵੱਲੋਂ ਸਰਕਾਰ ਦਾ, ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਉੱਥੇ ਆਭਾਰੀ ਹਾਂ ਕਿ ਉਹਨਾਂ ਨੇ ਬੜੇ ਉਹ ਲੋਕ ਜਿਹੜੇ ਬਿਲਕੁਲ ਜਾ ਨਹੀਂ ਸਕਦੇ, ਸਾਧਨ ਨਹੀਂ ਹੁੰਦੇ, ਉਹ ਲੋਕ ਯਾਤਰਾ ਤੇ ਆਉਂਦੇ ਨੇ, ਸਰਕਾਰ ਦੇ ਸੋਹਲੇ ਗਾਉਂਦੇ ਨੇ। ਚਲੋ ਗਰੀਬਦਾਸ ਨੂੰ ਕਦੀ ਕਦੀ ਯਾਦ ਕਰ ਲੈਂਦੇ। ਮੈਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦਾ, ਜਿੰਨੇ ਯਾਤਰੀ ਨੇ ਆਉਣ, ਰਾਜੀ ਖੁਸ਼ੀ ਆਉਣ, ਰਾਜੀ ਖੁਸ਼ੀ ਆਉਣ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਔਰ ਇਹਨਾਂ ਦੀ ਯਾਤਰਾ ਸਫਲ ਹੋਵੇ। ਗੁਰੂ ਫਤਿਹ।
ਇਸ ਤੋਂ ਇਲਾਵਾ ਤਹਿਸੀਲਦਾਰ ਬਲਜਿੰਦਰ ਸਿੰਘ ਨੇ ਦੱਸਿਆ ਕਿ ਇਹ ਯਾਤਰਾ ਦੋਵੇਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਉਪਰੰਤ ਹੀ ਵਾਪਸ ਫਗਵਾੜਾ ਆਵੇਗੀ। ਇਸ ਦੌਰਾਨ ਉਨ੍ਹਾਂ ਨਾਲ ਹਰਮੇਸ਼ ਪਾਠਕ, ਬਲਵੀਰ ਠਾਕੁਰ, ਰਾਜਾ ਕੌਲਸਰ, ਫੌਜੀ ਸ਼ੇਰਗਿੱਲ, ਚਮਨ ਲਾਲ, ਗੁਰਦੀਪ ਸਿੰਘ ਤੁਲੀ, ਪ੍ਰਿਤਪਾਲ ਕੌਰ ਤੁਲੀ, ਰਣਜੀਤ ਪਾਵਲਾ, ਸੋਨੂ ਪਹਿਲਵਾਨ ਆਦਿ ਹਾਜ਼ਰ ਸਨ।
ਸਰ, ਅੱਜ ਪੰਜਾਬ ਸਰਕਾਰ ਨੇ ਜੋ ਮੁੱਖ ਮੰਤਰੀ ਤੀਰਥ ਸਥਾਨ ਯਾਤਰਾਵਾਂ ਦੇ ਤਹਿਤ ਲੜੀ ਸ਼ੁਰੂ ਕੀਤੀ ਹੋਈ ਹੈ, ਅੱਜ ਫਗਵਾੜਾ ਵਿੱਚੋਂ ਪੰਜਵੀਂ ਬੱਸ ਜਾ ਰਹੀ ਹੈ ਖਾਟੂ ਧਾਮ ਦੀ। ਸੰਗਤਾਂ ਵਿੱਚ ਬਹੁਤ ਹੀ ਉਤਸ਼ਾਹ ਆ। ਉਤਸ਼ਾਹ ਨੂੰ ਦੇਖਦੇ ਹੋਏ ਲੱਗਦਾ ਕਿ ਜੇ ਇੱਥੋਂ 10 ਬੱਸਾਂ ਵੀ ਹੋਰ ਭੇਜੀਆਂ ਜਾਣ ਤਾਂ ਉਹ ਵੀ ਥੋੜ੍ਹੀਆਂ ਹੋਣਗੀਆਂ। ਸੋ ਜਿਹੜੇ ਯਾਤਰੀ ਜਾਣ ਰਹੇ ਨੇ, ਤੀਰਥ ਯਾਤਰਾ ਦੀ ਯਾਤਰਾ ਵਾਸਤੇ। ਮੇਰੀ ਸ਼ੁਭ ਇੱਛਾਵਾਂ ਉਹਨਾਂ ਦੇ ਨਾਲ ਹੈ। ਪਰਮਾਤਮਾ ਉਹਨਾਂ ਦੀਆਂ ਇੱਛਾਵਾਂ ਸਾਰੀਆਂ ਪੂਰੀਆਂ ਕਰੇ ਤੇ ਇਹ ਸੁੱਖੀ ਸੁੱਖੀ ਆਪਣੇ ਵਾਪਸ ਆਉਣ। Thank you.